ਹਾਂਜੀ ਦੋਸਤੋ, ਬੜਾ ਵੱਡਾ ਫੈਸਲਾ ਸੁਪਰੀਮ ਕੋਰਟ ਦਾ ਆਇਆ ਹੈ। ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਵੀ ਕੈਦੀ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਸਰਕਾਰ ਨੂੰ ਸੁਪਰੀਮ ਕੋਰਟ ਨੇ ਪੂਰਾ ਖਿੱਚ ਕੇ ਕਿਹਾ ਕਿ ਜਿੰਨਾ ਜ਼ੁਲਮ ਬਣਦਾ ਓਨੀ ਸਜ਼ਾ ਜਿੰਨੀ ਵੀ ਹੋਈ ਹੈ ਉਹਨਾਂ ਨੂੰ, ਓਨੀ ਸਜ਼ਾ ਜਦੋਂ ਕੱਟ ਲਈ ਕੈਦੀ ਨੇ, ਇੱਕ ਵੀ ਦਿਨ ਵੱਧ ਜੇਲ੍ਹ ਵਿੱਚ ਰੱਖਣਾ ਉਹਦੇ ਮਨੁੱਖੀ ਅਧਿਕਾਰਾਂ ਦਾ ਹਨਨ ਹੈ, ਮਨੁੱਖੀ ਅਧਿਕਾਰਾਂ ਦਾ ਕਤਲ ਹੈ। ਪਰ ਦੋਸਤੋ, ਇਸ ਦੇਸ਼ ਦੇ ਵਿੱਚ ਸਿੱਖਾਂ ਦੇ ਨਾਲ ਅੱਜ ਨਹੀਂ, ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਸਾਡੇ ਨਾਲ ਸਦਾ ਹੀ ਪੱਖਪਾਤ ਹੁੰਦਾ ਆਇਆ। ਸਾਨੂੰ ਦੋ ਨੰਬਰ ਦੇ ਨਾਗਰਿਕ ਬਣਾ ਕੇ ਕਿਉਂ ਰੱਖਿਆ ਗਿਆ, ਇਹ ਅਸੀਂ ਸਵਾਲ ਅੱਜ ਤੱਕ ਪੁੱਛਦੇ ਆਉਂਦੇ ਹਾਂ, ਪਰ ਜਵਾਬ ਨਹੀਂ ਮਿਲ ਰਿਹਾ। ਜਵਾਬ ਇੱਕੋ ਹੀ ਮਿਲਦਾ ਹੈ ਕਿ ਪਿੰਜਰੇ ਦੇ ਵਿੱਚ ਬੰਦ ਪੰਛੀ ਤੋਤਾ ਜਿੰਨੀ ਮਰਜ਼ੀ ਘਿਓ ਵਾਲੀ ਚੂਰੀ ਖਾਈ ਜਾਵੇ, ਪਰ ਉਹਦੇ ਮਾਈਂਡ ਦੇ ਵਿੱਚ ਇੱਕ ਗੱਲ ਉਹਨੂੰ ਯਾਦ ਰੱਖਣੀ ਪੈਂਦੀ ਹੈ ਕਿ ਮੈਂ ਉਡਾਰੀ ਨਹੀਂ ਮਾਰ ਸਕਦਾ, ਭਾਵ ਗੁਲਾਮੀ। ਇਹੋ ਹੀ ਦੋਸਤੋ ਹਸਰ ਹੈ। ਹੁਣ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਆਇਆ ਹੈ ਕਿ ਭਾਈ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਸਾਰੇ ਸਿੰਘ ਨੰਬਰ ਇੱਕ ਤੇ ਬਾਹਰ ਆਉਣਗੇ। ਦੋਸਤੋ, ਸਾਰੇ ਬਾਹਰ ਆਉਣਗੇ ਜਿਸ ਤਰ੍ਹਾਂ ਸੁਪਰੀਮ ਕੋਰਟ ਦਾ ਆਰਡਰ ਹੈ, ਪਰ ਇਹਨੂੰ ਲਾਗੂ ਕੌਣ ਕਰੂ? ਸਿੱਖਾਂ ਵਾਸਤੇ, ਸਿੱਖ ਨੌਜਵਾਨਾਂ ਵਾਸਤੇ ਹਰ ਇੱਕ ਜਿਹੜਾ ਕਾਨੂੰਨ ਹੈ ਉਹ ਪੱਖਪਾਤੀ ਕਿਉਂ ਹੋ ਜਾਂਦਾ? ਹੋਰ ਬੰਦੇ ਛੱਡ ਦਿੱਤੇ ਜਾਣਗੇ, ਜਿਹੜੇ ਸਿੱਖ ਨੌਜਵਾਨ ਹੈ ਉਹਨਾਂ ਨੂੰ ਵੀਹ ਵੀਹ ਸਾਲ ਦੀ ਸਜ਼ਾ ਸੀ ਪਰ ਤੀਹ ਤੀਹ ਸਾਲ ਕੱਟ ਲਏ, ਪੰਦਰਾਂ ਪੰਦਰਾਂ ਸਾਲ ਦੀ ਸਜ਼ਾ ਸੀ ਪੱਚੀ ਪੱਚੀ ਸਾਲ ਕੱਟ ਲਏ। ਦੋਸਤੋ, ਕੋਈ ਇਨਸਾਫ ਨਹੀਂ। ਬਸ ਇੱਕੋ ਹੀ ਗੱਲ ਯਾਦ ਆਉਂਦੀ ਹੈ ਕਿ ਸਿੱਖਾਂ ਨੂੰ ਵੀ ਅੱਜ ਧੜਿਆਂ ਨੇ ਮਾਰਤਾ, ਸਿੱਖਾਂ ਨੂੰ ਵੀ ਬੰਡੀਆਂ ਨੇ ਮਾਰਤਾ। ਜੇ ਕਿਤੇ ਜਥੇਦਾਰ ਅਕਾਲ ਤਖਤ ਜੁਝਾਰੂ ਹੁੰਦਾ, ਸਾਰੀ ਕੌਮ ਇਕੱਠੀ ਹੁੰਦੀ, ਉੱਥੋਂ ਕੋਈ ਵੀ ਐਲਾਨ ਅਕਾਲ ਤਖਤ ਤੋਂ ਕਰ ਦਿੰਦਾ, ਸਿੱਖ ਕਦੇ ਮੁਨਕਰ ਨਹੀਂ ਹੋਏ। ਪਰ ਐਲਾਨ ਹੋਣ ਕੌਣ ਨਹੀਂ ਦਿੰਦਾ?
ਜਥੇਦਾਰ ਅਕਾਲ ਤਖਤ ਤੋਂ ਐਲਾਨ ਕਿਉਂ ਨਹੀਂ ਕਰ ਰਿਹਾ? ਦੋਸਤੋ, ਇੰਨੇ ਸਾਲ ਬੀਤ ਗਏ, ਸਿਰਫ ਕਾਗਜ਼ਾਂ ਤੇ ਸਾਈਨ ਕਰਾ ਲਏ, ਲੱਖਾਂ ਕਾਗਜ਼ਾਂ ਦੇ ਪੁਲੰਦੇ ਬਣਾ ਲਏ ਰਿਹਾਈ ਵਾਸਤੇ। ਕਿੱਥੇ ਨੇ ਕਾਗਜ਼, ਕਿੱਥੇ ਆ ਉਹ ਪੁਲੰਦੇ? ਤੇ ਜਦੋਂ ਸਾਨੂੰ ਦਿੱਲੀ ਨੇ ਟਾਈਮ ਨਹੀਂ ਦਿੱਤਾ ਮਿਲਣ ਦਾ ਅੱਜ ਤੱਕ, ਤੇ ਜਥੇਦਾਰ ਸਾਹਿਬਾਨ ਪੰਜ ਸਿੰਘਾਂ ਦੀ ਮੀਟਿੰਗ ਬੁਲਾ ਕੇ ਕਿਉਂ ਨਹੀਂ ਫੈਸਲਾ ਕਰਦੇ ਕਿ ਆਓ ਬੰਦੀ ਸਿੰਘਾਂ ਨੂੰ ਬਾਹਰ ਲੈ ਕੇ ਆਈਏ? ਸਿੱਖ ਕੌਮ ਨੂੰ ਕਿਉਂ ਨਹੀਂ ਕਹਿੰਦੇ ਕਿ ਘਰ ਘਰ ਦਾ ਬੰਦਾ ਲਾਓ ਆਪਣੇ ਕੋਠਿਆਂ ਤੇ ਸੁਨਹਿਰੀ ਕੇਸਰੀ ਝੰਡੇ, ਜਿਵੇਂ ਰਾਜੋਆਣੇ ਦੀ ਫਾਂਸੀ ਰਕਵਾਈ ਸੀ। ਦੋਸਤੋ, ਅਕਾਲ ਤਖਤ ਤੋਂ ਐਲਾਨ ਹੋਵੇ ਕਿ ਲਾਓ ਕੇਸਰੀ ਝੰਡੇ, ਜੇ ਇੱਕ ਦਿਨ ਦੇ ਵਿੱਚ ਸਾਰਾ ਮਾਹੌਲ ਨਾ ਬਦਲ ਜੇ, ਸਾਰਾ ਮਾਹੌਲ ਬਦਲ ਜੂ। ਇੰਨਾ ਡਰ ਹੈ, ਜਦੋਂ ਇਹ ਐਲਾਨ ਹੋ ਗਿਆ ਕੇਸਰੀ ਦਸਤਾਰਾਂ ਦਾ ਤੇ ਕੇਸਰੀ ਝੰਡਿਆਂ ਦਾ, ਅੱਜ ਕਰਕੇ ਦੇਖ ਲੈ, ਸਾਰੇ ਗੱਲਾਂ ਮੰਨਣਗੇ। ਪਰ ਕੀ ਕਰਿਆ ਜਾਵੇ, ਜਿਹੜੇ ਸਿਆਸੀ ਲੋਕਾਂ ਦੇ ਹੱਥ ਦੇ ਵਿੱਚ ਕਮਾਂਡ ਹੈ ਸਾਡੇ ਧਰਮ ਦੀ, ਕੱਲੀ ਸਰਕਾਰ ਦੀ ਨਹੀਂ ਦੋਸਤੋ। ਸਰਕਾਰ ਤਾਂ ਸਾਡੇ ਬਦਲੇ ਲਈ ਰਹੀ ਹੈ, ਉਹਨੇ ਤੇ ਸਾਨੂੰ ਕਦੇ ਬਖਸ਼ਿਆ ਹੀ ਨਹੀਂ ਸਰਕਾਰ ਨੇ ਤਾਂ। ਤਾਂ ਕਰਕੇ ਤੇ ਸਰਕਾਰਾਂ ਨਾਲ ਸਾਡੀ ਬਣਦੀ ਨਹੀਂ, ਅਸੀਂ ਔਖੇ ਹਾਂ ਸਰਕਾਰਾਂ ਤੋਂ। ਤਾਂ ਹੀ ਤਾਂ ਸਿੱਖ ਕਹਿੰਦਾ ਜੰਗਲਾਂ 'ਚ ਰਹਿੰਦਾ, ਘੋੜਿਆਂ ਦੀਆਂ ਕਾਠੀਆਂ ਤੇ ਸੌਂਦਾ। ਅੱਜ ਵੀ ਦੋਸਤੋ ਭਾਵੇਂ ਘੋੜਿਆਂ ਦੀਆਂ ਕਾਠੀਆਂ ਬਦਲ ਗਈਆਂ, ਪਰ ਸਿੱਖਾਂ ਦੇ ਹਾਲਾਤ ਉਹੀ ਬਣੇ ਹੋਏ ਐ, ਕੋਈ ਸੁਧਾਰ ਨਹੀਂ। ਸਰਕਾਰਾਂ ਅੱਜ ਵੀ ਸਾਡੀਆਂ ਦੁਸ਼ਮਣ, ਪਰ ਸਾਡੇ ਧਰਮ ਦੀ ਸਿਆਸਤ ਕਿੱਥੇ ਖੜੀ ਹੈ? ਸਾਡੇ ਧਰਮ ਦੀ ਸਿਆਸਤ ਕਿਉਂ ਇੰਨੀ ਪਤਲੀ ਹੋ ਗਈ ਕਿ ਸਾਨੂੰ ਕੋਈ ਮਿਲਣ ਦਾ ਟਾਈਮ ਹੀ ਨਹੀਂ ਦੇ ਰਿਹਾ, ਸਾਡੀ ਕੋਈ ਗੱਲ ਹੀ ਨਹੀਂ ਸੁਣ ਰਿਹਾ, ਸਾਡਾ ਕੋਈ ਬਿਆਨ ਵੱਲ ਤਵੱਜੋ ਹੀ ਨਹੀਂ ਦਿੰਦਾ। ਅਸੀਂ ਜਿੰਨੇ ਮਰਜ਼ੀ ਬਿਆਨ ਦੇਈ ਜਾਂਦੇ ਹਾਂ, ਅਸੀਂ ਕਿਉਂ ਨਹੀਂ ਆਪਣੀ ਮੰਜੀ ਥੱਲੇ ਸੋਟਾ ਫੇਰਦੇ? ਸਾਰੀ ਕੌਮ ਨੂੰ ਇਕੱਠਾ ਕਰਨ, ਜਥੇਦਾਰ ਅਕਾਲ ਤਖਤ ਨੂੰ ਖੁੱਲ੍ਹ ਦਿੱਤੀ ਜਾਵੇ ਤੇ ਉਹ ਘਰ ਘਰ ਦਾ ਬੰਦਾ ਸੱਦੇ ਤੇ ਸਰਕਾਰ ਨੂੰ ਅਲਟੀਮੇਟਮ ਦੇਵੇ। ਹੁਣ ਤੇ ਬਹਾਨਾ ਬਣ ਗਿਆ ਹੈ, ਹੁਣ ਤੇ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਭਾਈ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੰਘਾਂ ਨੂੰ ਛੱਡਿਆ ਜਾਵੇ। ਪਰ ਦੋਸਤੋ, ਇੰਜ ਨਹੀਂ ਛੱਡਣਾ ਕਿਸੇ ਨੇ।
ਸਾਡੇ ਧਰਮ ਦੇ ਜਿਹੜੇ ਆਗੂ ਆ ਨਾ, ਉਹਨਾਂ ਨੂੰ ਫੈਸਲਾ ਕਰਨਾ ਪੈਣਾ। ਇੰਜ ਨਹੀਂ ਲੋਕਾਂ ਨੇ ਵੀ ਦੇਖਣਾ ਬਹੁਤਾ ਚਿਰ। ਅੱਜ ਕੋਈ ਜੁਝਾਰੂ ਦੋਸਤੋ ਜਥੇਦਾਰ ਹੁੰਦਾ, ਉਹਨੂੰ ਖੁੱਲ੍ਹ ਹੁੰਦੀ ਜਥੇਦਾਰ ਨੂੰ, ਉਹਦਾ ਸਹਿਯੋਗ ਕਰਦੇ ਸਾਰੇ, ਉਹ ਕਰੇ ਕੀ? ਜਥੇਦਾਰ ਕੀ ਫੈਸਲਾ ਕਰਨ? ਆਖਣ ਨੂੰ ਜੋ ਮਰਜ਼ੀ ਕੋਈ ਆਖੀ ਜਾਵੇ, ਪਰ ਹੱਥ ਬੰਧੇ ਹੁੰਦੇ ਆ। ਮੁਲਾਜ਼ਮਾਂ ਦੇ ਸਦਾ ਹੀ ਹੱਥ ਬੰਧੇ ਹੁੰਦੇ ਆ। ਅਸੀਂ ਤੇ ਜਥੇਦਾਰ ਸਾਹਿਬਾਨਾਂ ਦੀ ਪੋਸਟ ਨੂੰ ਅੱਜ ਤੱਕ ਉਹਨੂੰ ਡਿਊਟੀ ਤੋਂ, ਨੌਕਰੀ ਤੋਂ ਵੱਖ ਨਹੀਂ ਕਰ ਸਕੇ। ਅੱਜ ਤੱਕ ਉਹਨੂੰ ਨੌਕਰ ਬਣਾਇਆ ਹੋਇਆ ਕਾਗਜ਼ਾਂ ਵਿੱਚ, ਤਨਖਾਹਦਾਰ। ਨਹੀਂ ਕੋਈ ਫਰਕ ਪਿਆ, ਕੋਈ ਵਿਧੀ ਵਿਧਾਨ ਨਹੀਂ ਬਣਾ ਸਕੇ। ਦੋਸਤੋ, ਦੋ ਬੰਦੇ ਡਿੱਕੇ ਆ ਬੰਦੀ ਸਿੰਘਾਂ ਦੇ ਮਸਲੇ ਵਿੱਚ, ਇੱਕ ਰਵਨੀਤ ਬਿੱਟੂ, ਬੇਅੰਤ ਦਾ ਪੋਤਾ, ਜਿਹਨੇ ਕਤਲਾਮ ਕੀਤਾ, ਇੱਕ ਹੈ ਮਨਿੰਦਰਜੀਤ ਬਿੱਟਾ। ਇਹ ਦੋ ਬਹੁ ਰੂਪ ਗਏ, ਦੋਨਾਂ ਦੇ ਸਿਰਾਂ ਤੇ ਪੱਗ ਹੈ। ਦੋਸਤੋ, ਦੋਨਾਂ ਦੇ ਸਿਰਾਂ ਤੇ ਪੱਗ ਹੈ, ਨਾਂ ਦੇ ਨਾਲ ਸਿੰਘ ਹੈ, ਪਰ ਦੁਸ਼ਮਣ ਸਿੱਖਾਂ ਦੇ ਸਭ ਤੋਂ ਵੱਡੇ ਬਣੇ ਹੋਏ ਹੈ। ਇਹੀ ਰਵਨੀਤ ਬਿੱਟੂ ਝੂਠਾ ਬੰਦਾ, ਜਿਹਦੀ ਜ਼ਬਾਨ ਬਿਲਕੁਲ ਝੂਠੀ। ਜਦੋਂ ਤਿੰਨ ਕਾਨੂੰਨ ਆਏ ਐ, ਕਹਿੰਦਾ ਮੋਦੀ ਸਾਹਿਬ ਕਾਨੂੰਨ ਵਾਪਸ ਲੈ ਲੈਣ, ਕਹਿੰਦਾ ਮੈਂ ਬੰਦੀ ਸਿੰਘਾਂ ਨੂੰ ਬਾਹਰ ਕਢਾ ਦੂੰ, ਲਿਖ ਕੇ ਦੇ ਦੂੰ, ਮੇਰਾ ਕੋਈ ਰੌਲਾ ਨਹੀਂ। ਪੱਤਰਕਾਰ ਨੇ ਪੁੱਛਿਆ, ਕਹਿੰਦਾ ਜਗਤਾਰ ਹਵਾਰਾ ਜੇ ਬਾਹਰ ਆ ਜੇ ਕੋਈ, ਕਹਿੰਦਾ ਕੋਈ ਦਿੱਕਤ ਨਹੀਂ, ਲਿਖ ਕੇ ਦੇ ਦੂੰ, ਰਾਜੋਆਣਾ ਹਵਾਰਾ ਬਾਹਰ ਆ ਜਾਣ। ਪਰ ਦੋਸਤੋ, ਕੀ ਕਿਹਾ ਕਹੀਏ, ਜ਼ਬਾਨ ਗੰਦੀ ਹੁੰਦੀ ਹੈ, ਮੂੰਹ ਦੇ ਵਿੱਚੋਂ ਗਾਲ ਨਿਕਲਦੀ ਹੈ ਇਹੋ ਜਿਹੇ ਬੰਦਿਆਂ ਨੂੰ। ਫਿਰ ਮੁੱਕਰ ਗਿਆ ਸਾਲਾ, ਫਿਰ ਮੁੱਕਰ ਗਿਆ। ਹੁਣ ਕਹਿੰਦਾ ਕਹਿੰਦਾ ਮੈਂ ਇੰਨਾ ਜ਼ੋਰ ਲਾਊਂ, ਇੱਕ ਦਿਨ ਵੀ ਬਾਹਰ ਨਾ ਸਕਣ ਜੇਲ੍ਹ ਤੋਂ। ਉਹੀ ਬੰਦਾ, ਕਿੱਡੇ ਝੂਠੇ ਬੰਦੇ ਯਾਰ, ਪਰ ਪੰਜਾਬ ਦੇ ਲੋਕ ਇਹਨਾਂ ਨੂੰ ਵੋਟਾਂ ਪਾਈ ਜਾਂਦੇ ਆ। ਮਨਿੰਦਰਜੀਤ ਬਿੱਟਾ, ਜਿਹਨੂੰ ਸਾਈਕਲ ਚੋਰ ਕਿਹਾ ਜਾਂਦਾ ਹੈ, ਉਹ ਬੰਦਾ ਬੁੜਕ ਬੁੜਕ ਬੋਲਦਾ ਹੈ। ਚੰਗੀ ਉਹਨੂੰ ਸੁਰੱਖਿਆ ਦਿੱਤੀ ਹੈ ਸਰਕਾਰ ਨੇ ਸਿੱਖਾਂ ਨੂੰ ਗਾਲਾਂ ਦੇਣ ਵਾਸਤੇ, ਚੰਗਾ ਬੰਗਲਾ ਦਿੱਤਾ ਦਿੱਲੀ ਵਿੱਚ ਵੀ ਸਿੱਖਾਂ ਨੂੰ ਗਾਲਾਂ ਦੇਈ ਚੱਲ। ਪਰ ਮੈਂ ਸਾਡੇ ਪੰਥ ਦੇ ਰਹਿਬਰਾਂ ਨੂੰ ਕਹਿਣਾ ਚਾਹੁੰਦਾ, ਠੇਕੇਦਾਰ ਸ਼ਬਦ ਮੈਂ ਨਹੀਂ ਵਰਤਦਾ, ਕਈ ਕਹਿੰਦੇ ਆ ਪੰਥ ਦੇ ਠੇਕੇਦਾਰ, ਮੈਂ ਤਾਂ ਪੰਥ ਦੇ ਰਹਿਬਰ ਕਹਿਣਾ, ਹੱਥ ਜੋੜ ਕੇ ਕਹਿਣਾ ਕਿ ਪੰਥ ਦੇ ਰਹਿਬਰੋ, ਉਹ ਬੰਦੀ ਸਿੰਘ ਤੀਹ ਤੀਹ ਸਾਲ ਦੇ ਬੈਠੇ ਐ। ਕਿਉਂ ਸਿਆਸਤਾਂ ਕਰਦੇ ਹੋ? ਕਢਾ ਲਓ ਉਹਨਾਂ ਮਾਵਾਂ ਦੇ ਪੁੱਤਾਂ ਨੂੰ ਬਾਹਰ ਯਾਰ, ਨਹੀਂ ਖੋਹੰਦੇ ਤੁਹਾਡੀਆਂ ਕੁਰਸੀਆਂ ਆ ਕੇ। ਡਰੋ ਨਾ ਕਿ ਜੇ ਬਾਹਰ ਨਿਕਲ ਆਏ ਸਾਡੀਆਂ ਕੁਰਸੀਆਂ ਖੋਹ ਲੈਣਗੇ, ਪ੍ਰਧਾਨਗੀਆਂ ਜਥੇਦਾਰੀਆਂ ਚਲੀਆਂ ਜਾਣਗੀਆਂ ਜੇ ਉਹ ਆ ਗਏ। ਉਹ ਨਹੀਂ ਖੋਹੰਦੇ ਤੁਹਾਤੋਂ, ਕਹਿ ਦਿਆਂਗੇ ਉਹਨਾਂ ਨੂੰ ਕਿ ਭਰਾਵੋ ਇਹਨਾਂ ਤੋਂ ਨਾ ਖੋਹੋ ਕੁਰਸੀਆਂ, ਬੈਠੇ ਰਹਿਣ ਦਿਓ, ਡਰੋ ਨਾ। ਪਰ ਇੱਕ ਵਾਰੀ ਉਹਨਾਂ ਦੀਆਂ ਮਾਵਾਂ, ਉਹਨਾਂ ਦੇ ਪਿਓ ਤੜਫਦੇ ਚਲੇ ਗਏ ਸੰਸਾਰ ਤੋਂ। ਘਰਾਂ ਦੇ ਵਿੱਚ ਘਾਹ ਉੱਗੇ ਹੋਏ ਐ, ਚੁੱਲ੍ਹਿਆਂ 'ਚ ਘਾਹ ਉੱਗੇ ਹੋਏ ਐ, ਜਿੰਦੇ ਲੱਗੇ ਪਏ ਐ, ਰੋਣ ਆਉਂਦਾ ਹੈ, ਕਢਾ ਲਿਓ ਬਾਹਰ। ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਦੇਵ ਜੀ ਦਾ ਮੋਦੀ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਸੀ ਕਿ ਆਹ ਬੰਦੇ ਛੱਡਾਂਗੇ, ਸਿੱਖ ਧਰਮ ਦੇ ਜ਼ਖਮਾਂ ਤੇ ਮੱਲ੍ਹਮ ਲਾਵਾਂਗੇ। ਮੁੱਕਰ ਗਏ ਦੋਸਤੋ, ਮੁੱਕਰ ਗਏ। ਹੁਣ ਸੁਪਰੀਮ ਕੋਰਟ ਦਾ ਐਲਾਨ ਆਇਆ ਫੈਸਲਾ, ਹੋ ਜੋ ਸਾਰੇ ਜਾਣੇ ਇਕੱਠੇ। ਜਥੇਦਾਰ ਸਾਹਿਬਾਨ ਦੇ ਚਰਨਾਂ 'ਚ ਬੇਨਤੀ ਹੈ ਕਿ ਸਿੰਘ ਸਾਹਿਬ ਜੀ ਤੁਸੀਂ ਮਾਰ ਲਓ ਹੰਭਲਾ, ਕੁਰਸੀਆਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਤੁਹਾਨੂੰ ਦੁਨੀਆ ਯਾਦ ਕਰੂਗੀ। ਦੇ ਦਿਓ ਅਕਾਲ ਤਖਤ ਸਾਹਿਬ ਤੋਂ ਕੋਈ ਫੈਸਲਾ ਸਿੱਖਾਂ ਨੂੰ, ਅਲਟੀਮੇਟਮ ਦੇ ਦਿਓ ਕੋਈ ਸਰਕਾਰ ਨੂੰ ਕਿ ਜੇ ਬੰਦੀ ਸਿੰਘ ਨਾ ਛੱਡੇ ਤਾਂ ਮੋਰਚਾ ਲਾਵਾਂਗੇ, ਪੱਕਾ ਧਰਮ ਯੁੱਧ ਮੋਰਚਾ। ਕਹਿ ਦਿਓ, ਤੁਸੀਂ ਕਰ ਸਕਦੇ ਹੋ ਸਿੰਘ ਸਾਹਿਬ ਜੀ, ਤੁਹਾਡੇ ਚਰਨਾਂ 'ਚ ਬੇਨਤੀ ਹੈ। ਦੋਸਤੋ, ਦੱਖਣ ਵਾਲੇ ਜਿਨ੍ਹਾਂ ਨੇ ਰਾਜੀਵ ਗਾਂਧੀ ਮਾਰਿਆ ਉਹ ਛੱਡ ਦਿੱਤੇ ਆ ਸਾਰੇ। ਉਹਨਾਂ ਦੀਆਂ ਸਰਕਾਰਾਂ ਨੇ, ਸਟੇਟ ਸਰਕਾਰਾਂ ਨੇ ਵਿਧਾਨ ਸਭਾ 'ਚ ਮਤੇ ਪਾਏ, ਫਿਰ ਸਰਕਾਰ ਨੂੰ ਭੇਜੇ। ਸਾਡੀ ਤੇ ਪੰਜਾਬ ਦੀ ਦੁਸ਼ਮਣ ਸਰਕਾਰ ਪਹਿਲਾਂ ਅਕਾਲੀ ਦਲ ਦੋਸਤੋ, ਜਿਹੜੇ ਪੰਥ ਦੇ ਰਹਿਬਰ ਕਹਾਉਂਦੇ ਸੀ, ਪੰਦਰਾਂ ਸਤਾਰਾਂ ਸਾਲ ਸਰਕਾਰ ਰਹਿ ਗਈ, ਉਹ ਮਤੇ ਹੀ ਨਹੀਂ ਪਾਇਆ ਵਿਧਾਨ ਸਭਾ 'ਚ। ਉਹ ਵੀ ਬੰਦੀ ਸਿੰਘਾਂ ਵਾਸਤੇ ਮਤਾ ਨਹੀਂ ਪਾ ਸਕੇ। ਅੱਜ ਦਗਮਜੇ ਮਾਰਦੇ ਐ, ਜਦੋਂ ਕੁਰਸੀ ਪੈਰਾਂ ਥੱਲੋਂ ਨਿਕਲ ਜਾਂਦੀ ਹੈ, ਸਰੀਰ ਦੇ ਥੱਲੋਂ ਜਦੋਂ ਕੁਰਸੀ ਨਿਕਲ ਜਾਂਦੀ ਹੈ, ਉਦੋਂ ਕਹਿ ਦਿੰਦੇ ਐ ਕਿ ਅਸੀਂ ਪੰਥ ਦੇ ਰਹਿਬਰ ਹਾਂ, ਅਸੀਂ ਬੰਦੀ ਸਿੰਘਾਂ ਨੂੰ ਛਡਾਵਾਂਗੇ, ਪਾਣੀ ਦੇ ਫੈਸਲੇ ਕਰਾਂਗੇ। ਜਦੋਂ ਕੁਰਸੀ ਤੇ ਬਹਿ ਜਾਂਦੇ ਆ ਉਦੋਂ ਭੁੱਲ ਜਾਂਦੇ। ਦੋਸਤੋ, ਇੰਨਾ ਕੁ ਸੁਪਰੀਮ ਕੋਰਟ ਦਾ ਆਰਡਰ ਮੈਂ ਪੜ੍ਹ ਕੇ ਤਾਂ ਵੀਡੀਓ ਬਣਾਈ ਹੈ ਕਿ ਬੰਦੀ ਸਿੰਘਾਂ ਵਾਸਤੇ ਯਾਰ ਕੋਈ ਸੰਗਤ ਤੁਰ ਪਏ, ਕੋਈ ਪੰਥ ਦਾ ਰਹਿਬਰ ਤੁਰ ਪਏ। ਹੁਣ ਤੇ ਸੁਪਰੀਮ ਕੋਰਟ ਨੇ ਵੀ ਆਰਡਰ ਦਿੱਤਾ ਹੈ ਤੇ ਜਿਹੜੇ ਵਕੀਲ ਨੇ ਮਨੁੱਖੀ ਅਧਿਕਾਰਾਂ ਵਾਲੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਜ਼ਰੂਰ ਜੱਦੋ ਜਹਿਦ ਕਰਨ ਤੇ ਗੁਰੂ ਦੇ ਚਰਨਾਂ 'ਚ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਉਹਨਾਂ ਸਿੰਘਾਂ ਨੂੰ ਬੰਦ ਖਲਾਸੀ ਬਖਸ਼ੋ, ਜ਼ਰੂਰ ਰਿਹਾਈ ਬਖਸ਼ੋ ਤਾਂ ਕਿ ਆਪਣੇ ਘਰਾਂ ਦੇ ਵਿੱਚ ਆ ਸਕਣ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹੌਸਲਾ ਬਣਿਆ ਰਹੇ ਸੱਚ ਤੇ ਬੋਲਣ ਦਾ। ਵੀਡੀਓ ਨੂੰ ਸਾਂਝੀ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।